ਹਾਂਜੀ ਦੋਸਤੋ, ਸੋਸ਼ਲ ਮੀਡੀਆ ਨੇ ਲੋਕਾਂ ਦੀ ਮੱਤ ਮਾਰ ਕੇ ਰੱਖ ਦਿੱਤੀ ਹੈ। ਜਿੱਥੇ ਇਹਨਾਂ ਦਾ ਦਿਲ ਕਰਦਾ, ਉੱਥੇ ਹੀ ਰੀਲ ਬਣਾਉਣ ਲੱਗ ਜਾਂਦੇ ਹਨ। ਨਾ ਤਾਂ ਇਹਨਾਂ ਲੋਕਾਂ ਨੇ ਧਾਰਮਿਕ ਸਥਾਨ ਦੇਖਣਾ ਅਤੇ ਨਾ ਕੋਈ ਪਬਲਿਕ ਪਲੇਸ ਦੇਖਣਾ, ਸਗੋਂ ਆਪਣੀ ਰੀਲ ਬਣਾ ਕੇ ਖੁਦ ਨੂੰ ਫੇਮ ਲੈਣ ਦੀ ਹੋਈ ਪਈ ਹੈ। ਆਹ ਦੇਖ ਲਓ ਮਾਵਾਂ ਧੀਆਂ ਦੀ ਘਟੀਆ ਕਰਤੂਤ। Guru gar manikaran Sahib ਵਿਖੇ ਧੀ ਅੱਗੇ ਨੱਚ ਰਹੀ ਹੈ, ਮਾਂ ਉਸ ਦੀ ਮੋਬਾਈਲ ਫੜ ਕੇ ਰੀਲ ਬਣਾ ਰਹੀ ਹੈ। ਦੋਸਤੋ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਐਡੇ ਵੱਡੇ ਪਵਿੱਤਰ ਸਥਾਨ ਤੇ ਇਸ ਤਰ੍ਹਾਂ ਦਾ ਕੰਮ ਕਰ ਰਹੀਆਂ ਹਨ। ਦੋਸਤੋ, ਇਸ ਵੀਡੀਓ ਨੂੰ ਦੇਖ ਕੇ ਇੰਜ ਲੱਗਦਾ ਹੈ ਕਿ ਘੋਰ ਕਲਯੁੱਗ ਆ ਗਿਆ ਹੈ ਕਿ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਸਥਾਨ ਤੇ ਵੀ ਇਹਨਾਂ ਲੋਕਾਂ ਨੂੰ ਰੀਲ ਬਣਾਉਣ ਦੀ ਹੋਈ ਪਈ ਹੈ। ਦੋਸਤੋ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਇਹਨਾਂ ਦੀ ਘਟੀਆ ਕਰਤੂਤ ਲੋਕਾਂ ਦੇ ਸਾਹਮਣੇ ਆ ਸਕੇ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।